ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ। ਅੱਜ ਦੀ ਇਸ ਵੀਡੀਓ ਵਿੱਚ ਕੁਝ ਖਾਸ ਗੱਲਾਂ ਤੁਹਾਡੇ ਸਾਹਮਣੇ ਮੈਂ ਪੇਸ਼ ਕਰਨੀਆਂ ਨੇ। ਕਿਰਪਾ ਕਰਕੇ ਜਿਹੜਾ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ ਤਾਂ ਜਿਹੜੀ ਸਹੀ ਜਾਣਕਾਰੀ ਉਹ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਉਨੱਤੀ ਅਗਸਤ ਦੋ ਹਜ਼ਾਰ ਪੱਚੀ ਸਵੇਰ ਦੇ ਲਗਭਗ ਪੰਜ ਵੱਜ ਕੇ ਪੰਜ ਮਿੰਟ ਹੋ ਚੁੱਕੇ ਨੇ। ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਮਾਰ ਆ ਲਗਾਤਾਰ ਨਿਰੰਤਰ ਜਾਰੀ ਆ। ਹਿਮਾਚਲ ਦੇ ਵਿੱਚ ਮੀਂਹ ਜਿਹੜੇ ਵੱਡੇ ਪੱਧਰ ਤੇ ਪੈ ਰਹੇ ਨੇ, ਪੰਜਾਬ ਦੇ ਵਿੱਚ ਵੀ ਜਿਹੜੇ ਵੱਡੇ ਪੱਧਰ ਤੇ ਮੀਂਹ ਪੈ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਭਾਰੀ ਮੀਂਹ ਦੀ ਚੇਤਾਵਨੀ ਮੌਸਮ ਵਿਭਾਗ ਵੱਲੋਂ ਜਿਹੜੀ ਦੇ ਦਿੱਤੀ ਗਈ ਆ। ਹੜ੍ਹਾਂ ਦੀ ਮਾਰ ਜਾਰੀ ਆ। ਫਿਰੋ ਆਪਣੇ ਫਿਰੋਜ਼ਪੁਰ ਕਈ ਪਿੰਡ ਡੁੱਬ ਚੁੱਕੇ ਨੇ, ਫਾਜ਼ਿਲਕਾ ਦੇ ਪਿੰਡ ਡੁੱਬ ਚੁੱਕੇ ਨੇ, ਹਰੀਕਿਆਂ ਦੇ ਨੇੜੇ ਸਾਰਾ ਇਲਾਕਾ ਡੁੱਬ ਚੁੱਕਾ, ਆਪਣੇ ਸੁਲਤਾਨਪੁਰ ਏਰੀਏ ਦੇ ਪਿੰਡ ਡੁੱਬ ਚੁੱਕੇ, ਕਪੂਰਥਲੇ ਦੇ ਪਿੰਡ ਡੁੱਬ ਚੁੱਕੇ ਨੇ, ਅੰਮ੍ਰਿਤਸਰ ਜ਼ਿਲ੍ਹੇ ਦੇ ਕੁਝ ਪਿੰਡ ਡੁੱਬ ਚੁੱਕੇ, ਡੇਰਾ ਬਾਬਾ ਨਾਨਕ ਦੇ ਪਿੰਡ ਡੁੱਬ ਚੁੱਕੇ ਨੇ। ਇਹ ਜਿਹੜੀ ਮਾਰ ਆ ਅਲੱਗ-ਅਲੱਗ ਇਲਾਕਿਆਂ ਤੋਂ ਅਲੱਗ-ਅਲੱਗ ਦਰਿਆਵਾਂ ਨੇ ਕੀਤੀ, ਜਿਸ ਤਰ੍ਹਾਂ ਰਾਵੀ ਨੇ ਮਾਰ ਕੀਤੀ, ਬਿਆਸ ਨੇ ਮਾਰ ਕੀਤੀ, ਕੋਈ ਸਤਲੁਜ ਨੇ ਮਾਰ ਕੀਤੀ। ਬੁਰੀ ਤਰ੍ਹਾਂ ਜਿਹੜਾ ਪੰਜਾਬ ਆ ਖਤਰੇ ਦੇ ਵਿੱਚੋਂ ਲੰਘ ਰਿਹਾ ਹੈ। ਉੱਥੇ ਜੇਕਰ ਗੱਲ ਕਰੀਏ ਤੇ ਸਮਾਜ ਸੇਵੀ ਜਿਹੜੇ ਨੇ ਉਹ ਵੀ ਲਗਾਤਾਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰ ਕਲਾਕਾਰ ਜਸਵੀਰ ਜੱਸੀ ਜੀ ਦੇ ਰਾਤ ਵੀ ਆਪਣੇ ਨਾਲ ਗੱਲਬਾਤ ਲਗਾਤਾਰ ਨਿਰੰਤਰ ਹੋਈ। ਸਰ ਪੀਪੀ ਸੁਖਵਿੰਦਰ ਦੇ ਥਰੂ ਜਿਹੜੀ ਸਾਰੀ ਗੱਲਬਾਤ ਲਗਾਤਾਰ ਨਿਰੰਤਰ ਜਾਰੀ ਹੋ ਰਹੀ ਆ, ਪਲ ਪਲ ਦੀ ਖਬਰ ਆ ਜਿਹੜੀ ਉਹਨਾਂ ਤੱਕ ਪਹੁੰਚ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਉਹਨਾਂ ਨੇ ਸੇਵਾਵਾਂ ਉਹ ਸ਼ੁਰੂ ਕਰ ਦਿੱਤੀਆਂ ਨੇ, ਲਗਾਤਾਰ ਸੇਵਾਵਾਂ ਜਿਹੜੀਆਂ ਉਹ ਨਿਰੰਤਰ ਜਾਰੀ ਰਹਿਣਗੀਆਂ। ਪਲ ਪਲ ਦੀ ਜਿਹੜੀ ਖਬਰ ਆ, ਹੋਰ ਵੀ ਕਈ ਵੱਡੇ ਸਮਾਜ ਸੇਵੀ ਵੀਰ, ਕੁਛ ਜਿਹੜੇ ਕਲਾਕਾਰ ਵੀਰ, ਕੁਛ ਐਕਟਰ ਵੀਰ, ਸਾਰੇ ਜਿਹੜੇ ਆਪਣੇ ਟੱਚ ਦੇ ਵਿੱਚ ਨੇ। ਹਜ਼ਾਰਾਂ ਟਰਾਲੀਆਂ ਜਿਹੜੀਆਂ ਨੇ ਉਹ ਤਿਆਰ ਬਰ ਤਿਆਰ ਖੜੀਆਂ ਨੇ ਹਰੇ ਚਾਰੇ ਦੀਆਂ, ਤੂੜੀ ਦੀਆਂ ਪਸ਼ੂਆਂ ਲਈ। ਪਰ ਇੱਥੇ ਆਪਾਂ ਨੂੰ ਇਸ ਚੀਜ਼ ਦੀ ਥੋੜ੍ਹੀ ਜਿਹੀ ਧਿਆਨ ਦੇਣ ਦੀ ਲੋੜ ਆ ਕਿ ਕੋਈ ਵੀ ਜਿਹੜੀ ਚੀਜ਼ ਆਪਣੇ ਵੱਲੋਂ ਮੰਗਾਈ ਜਾਊਗੀ ਉਹ ਬੜੇ ਸੁਚੱਜੇ ਢੰਗ ਨਾਲ ਸਹੀ ਜਗ੍ਹਾ ਜਿਹੜੀ ਭੇਜਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਬਾਕੀ ਮੈਂ ਸਮਾਜ ਸੇਵੀ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਥੋੜ੍ਹੀ ਜਿਹੜੀ ਤੁਸੀਂ ਆਪਣੀ ਕਾਲ ਦੀ ਉਡੀਕ ਜ਼ਰੂਰ ਕਰਿਓ, ਕਾਹਲੇ ਨਾ ਪਿਓ, ਕਿਉਂਕਿ ਅਗਲੇ ਪਾਸੇ ਜਿਹੜਾ ਪਾਣੀ ਚੱਲ ਰਿਹਾ ਬੰਨ੍ਹ ਦੇ ਪਰਲੇ ਪਾਸੇ, ਜਿਸ ਕਰਕੇ ਜਿਹੜਾ ਕਿਸ਼ਤੀਆਂ ਜਾਂ ਅਜੇ ਜਿਹੜੀਆਂ ਬੋਟਸ ਨੇ ਉਹ ਨਹੀਂ ਚੱਲ ਰਹੀਆਂ, ਕਿਉਂਕਿ ਕਈ ਜਿਹੜੇ ਲੋਕ ਘਰਾਂ ਦੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਉੱਥੇ ਜਿਹੜਾ ਪਸ਼ੂਆਂ ਦਾ ਚਾਰਾ ਲਿਜਾਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ ਤੇ ਬੰਨ੍ਹ ਤੇ ਜਿਹੜੀ ਇਹ ਸੇਵਾ ਨਿਰੰਤਰ ਚੱਲ ਰਹੀ ਆ। ਕੁਛ ਜਿੰਨੀ ਕੁ ਸੇਵਾ ਲਗਭਗ ਇੰਨੀ ਕੁ ਸੇਵਾ ਤੇ ਆ ਹੀ ਰਹੀ ਹੈ ਕਿ ਜਿਹੜੇ ਲੋਕ ਦਰਿਆ ਦੇ ਵਿੱਚੋਂ ਬਾਹਰ ਨਿਕਲ ਚੁੱਕੇ ਨੇ, ਆਪਣੇ ਪਸ਼ੂ ਕੱਢ ਚੁੱਕੇ ਨੇ, ਉਹਨਾਂ ਤੱਕ ਜਿਹੜੀਆਂ ਸੇਵਾਵਾਂ ਲਗਾਤਾਰ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਤੇ ਆਪਣੇ ਵੱਲੋਂ ਵੀ ਸਰ ਪੀਪੀ ਸੁਖਵਿੰਦਰ ਦੀ ਸਾਰੀ ਜਿਹੜੀ ਟੀਮ ਵੱਲੋਂ ਲਗਾਤਾਰ ਇਹ ਜਿਹੜਾ ਕੰਮ ਨਿਰੰਤਰ ਜਾਰੀ ਕੀਤਾ ਜਾ ਰਿਹਾ ਹੈ। ਕਿਉਂਕਿ ਜੇਕਰ ਤੁਸੀਂ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਮੇਰੇ ਕੋਲੇ ਪਹੁੰਚੋਗੇ, ਕੁਛ ਵੀਰ ਫਤਿਹਗੜ੍ਹ ਤੋਂ ਆ ਗਏ, ਮੁਕਤਸਰ ਤੋਂ ਆ ਗਏ, ਦੂਰੋਂ ਦੂਰੋਂ ਤੁਸੀਂ ਆਉਣਾ, ਖੱਜਲ ਨਹੀਂ ਹੋਣਾ। ਆਪਾਂ ਬੜੇ ਸੁਚੱਜੇ ਢੰਗ ਨਾਲ ਆਪਾਂ ਸੇਵਾ ਕਰਨੀ ਆ, ਜਿਹੜੀ ਵੀ ਸੇਵਾ ਹੈ ਉਹ ਜਿਹੜੀ ਲੋੜਵੰਦਾਂ ਤੱਕ ਪਹੁੰਚੇ। ਬਾਕੀ ਤੁਸੀਂ ਆਪਣੇ ਨਾਲ ਜੁੜੇ ਹੋਏ ਹੋ, ਆਪਣੀ ਕਾਲ ਦੀ ਉਡੀਕ ਕਰਿਓ, ਤੁਹਾਨੂੰ ਸਮੇਂ ਤੋਂ ਸਮਾਂ ਜਿਹੜਾ ਦਿੱਤੇ ਜਾਵਾਂਗੇ, ਕਦੋਂ ਤੁਸੀਂ ਆਉਣਾ, ਕਦੋਂ ਤੁਸੀਂ ਆਉਣਾ, ਕਿਉਂਕਿ ਇੱਕ ਦਿਨ ਜੇਕਰ ਸਾਰੇ ਆ ਗਏ ਉਹ ਚੀਜ਼ ਦੀ ਫਿਰ ਬੇਅਦਬੀ ਵਾਲਾ ਕੰਮ ਹੋ ਜਾਂਦਾ, ਉਹ ਸੇਵਾ ਜਿਹੜੀ ਸਹੀ ਚੰਗੀ ਤਰ੍ਹਾਂ ਨਹੀਂ ਲੱਗਦੀ।
ਬਾਕੀ ਆਪਾਂ ਹੁਣ ਕੋਸ਼ਿਸ਼ ਕਰਨੀ ਹੈ ਕੰਮ ਜਿਹੜਾ ਲੰਮਾ ਸਮਾਂ ਜਿਹੜਾ ਇਹ ਪਾਣੀ ਚੱਲ ਸਕਦਾ, ਆਪਾਂ ਨੂੰ ਠਹਿਰਾਅ ਨਾਲ ਸੇਵਾ ਕਰਨੀ ਆ, ਠਹਿਰਾਅ ਤੱਕ ਹੀ ਲੋਕਾਂ ਤੱਕ ਪਹੁੰਚਾਉਣੀ ਆ, ਕਿਉਂਕਿ ਸਮਾਂ ਜਿਹੜਾ ਲੰਮਾ ਚੱਲ ਸਕਦਾ, ਨੁਕਸਾਨ ਜਿਹੜਾ ਬਹੁਤ ਵੱਡੇ ਪੱਧਰ ਤੇ ਸਾਰੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਕਾਰਨ ਜਿਹੜੇ ਪਸ਼ੂ ਰੁੜ ਚੁੱਕੇ ਨੇ, ਫਸਲਾਂ ਖਰਾਬ ਹੋ ਚੁੱਕੀਆਂ ਨੇ, ਲੋਕਾਂ ਦੇ ਘਰ ਡਿੱਗ ਚੁੱਕੇ ਨੇ। ਆਰਥਿਕ ਮਦਦ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਨੀ ਆ। ਫਿਲਹਾਲ ਜੇਕਰ ਆਪਣੇ ਇਲਾਕੇ ਦੀ ਗੱਲ ਕਰੀਏ ਤਾਂ ਇੱਥੇ ਹਰੇ ਚਾਰੇ ਦੀ, ਪਾਣੀ ਵਾਲੀਆਂ ਬੋਤਲਾਂ ਦੀ ਲੋੜ ਪੈ ਸਕਦੀ ਆ, ਫੀਡ ਦੀ ਲੋੜ ਪੈ ਸਕਦੀ ਆ, ਚਾਰੇ ਦੀ ਲੋੜ ਪੈ ਸਕਦੀ ਆ। ਬਾਕੀ ਅਜੇ ਜਿਹੜੇ ਕੁਛ ਬਾਕੀ ਲੰਗਰ ਲਗਾਤਾਰ ਚੱਲ ਰਹੇ ਨੇ, ਕੈਂਪ ਲਗਾਤਾਰ ਚੱਲ ਰਹੇ ਨੇ, ਸਾਰੀਆਂ ਜਿਹੜੀਆਂ ਸੰਸਥਾਵਾਂ ਲਗਾਤਾਰ ਆਪਣੀ ਆਪਣੀ ਜਿਹੜੀ ਡਿਊਟੀ ਨਿਭਾ ਰਹੀਆਂ ਨੇ। ਬਾਕੀ ਮੈਂ ਇਹੀ ਬੇਨਤੀ ਕਰਨੀ ਚਾਹਣਾ ਕਿ ਅਜੇ ਜਿਹੜਾ ਦਰਿਆ ਦੇ ਗਾਂਹ ਵਿੱਚ ਕਿਤੇ ਨਹੀਂ ਕਿਤੇ ਵੀ ਜਾਇਆ ਜਾ ਸਕਦਾ, ਆਪਣੇ ਇਲਾਕੇ ਦੇ ਵਿੱਚ ਖਾਸ ਕਰਕੇ ਬਹੁਤ ਘੱਟ, ਚਲੋ ਕੁਛ ਇੱਕ ਅੱਧੀ ਕੋਈ ਬੋਟ ਆਊਗੀ, ਉਹ ਕੋਈ ਸਮਾਜ ਸੇਵੀ ਸੰਸਥਾਵਾਂ ਲਿਆਉਂਦੀ ਆ, ਉਹਨਾਂ ਥਰੂ ਜਿਹੜਾ ਅਗਲੇ ਪਾਸੇ ਜਾਇਆ ਜਾਂਦਾ ਹੈ। ਤੇ ਕਾਫੀ ਜਿਹੜੀਆਂ ਸੰਸਥਾਵਾਂ ਲਗਾਤਾਰ ਜਿਹੜੀਆਂ ਇਸ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਤੁਸੀਂ ਖੱਜਲ ਨਹੀਂ ਹੋਣਾ, ਜਿਹੜੀ ਸੇਵਾ ਹੈ ਉਹ ਆਪਣੀ ਤੁਸੀਂ ਕਾਲ ਦੀ ਉਡੀਕ ਕਰਨੀ ਹੈ। ਜਿੰਨੇ ਵੀ ਵੀਰ ਅੱਜ ਦੀ ਡੇਟ ਤੱਕ ਆਉਣਗੇ ਉਹਨਾਂ ਨੂੰ ਆਪਾਂ ਸੰਭਾਲ ਲਵਾਂਗੇ। ਬਾਅਦ ਵਿੱਚ ਸਾਰਿਆਂ ਨਾਲ ਜਿਹੜਾ ਸਹੀ ਜਗ੍ਹਾ ਜਿਹੜਾ ਪਹੁੰਚਾਉਣਾ ਮੁਸ਼ਕਲ ਹੋ ਜਾਂਦਾ, ਕਿਉਂਕਿ ਮੰਨ ਕੇ ਚੱਲੋ ਤੁਸੀਂ ਪੰਦਰਾਂ ਵੀਹਾਂ ਜਗ੍ਹਾ ਤੋਂ ਮੇਰੇ ਕੋਲੇ ਪਹੁੰਚ ਗਏ, ਪੰਦਰਾਂ ਵੀਹਾਂ ਜਗ੍ਹਾ ਨੂੰ ਜਿਹੜਾ ਬੰਦਿਆਂ ਨੂੰ ਅੱਗੋਂ ਕੈਚ ਕਰਨਾ, ਸਹੀ ਜਗ੍ਹਾ ਪਹੁੰਚਾਉਣਾ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਹੋਰ ਵੀ ਕਈ ਸੰਸਥਾਵਾਂ ਦੀਆਂ ਜਿਹੜੀਆਂ ਸੇਵਾਵਾਂ ਆਉਂਦੀਆਂ ਨੇ, ਜਿਸ ਕਰਕੇ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਫਿਰ ਉਹ ਚੀਜ਼ ਤਾਂ ਉਹੀ ਆ ਕਿ ਆਪਾਂ ਬੰਨ੍ਹ ਤੇ ਵੰਡ ਕੇ ਤੇ ਵਾਪਸ ਮੁੜਨ ਵਾਲੀ ਗੱਲ ਹੋ ਜਾਣੀ ਆ। ਤੇ ਆਪਾਂ ਕੋਸ਼ਿਸ਼ ਕਰਨੀ ਆ ਕਿ ਆਪਾਂ ਪਾਣੀ ਥੋੜ੍ਹਾ ਜਿਹਾ ਠਹਿਰਾ ਘਟੇ, ਬੇੜੀਆਂ ਲੱਗਣ, ਬੋਟਸ ਲੱਗਣ, ਥੋੜ੍ਹਾ ਜਿਹਾ ਪਾਣੀ ਘਟੇ, ਆਪਣੇ ਟਰੈਕਟਰ ਗਾਂਹ ਟਿਕਾਣਿਆਂ ਤੇ ਜਾਣ, ਫਿਰ ਜਿਹੜੀ ਆਪਾਂ ਸਹੀ ਤਰੀਕੇ ਨਾਲ ਸੇਵਾ ਕਰਾਂਗੇ। ਬਾਕੀ ਤੁਸੀਂ ਜੁੜੇ ਹੋਏ ਹੋ ਲਗਾਤਾਰ, ਜਿਹੜੀਆਂ ਆਪਣੀਆਂ ਲੋਕ ਨੇ ਉਹ ਬੰਨਾਂ ਦੇ ਉੱਪਰ ਬੈਠੇ ਹੋਏ ਨੇ, ਉਹਨਾਂ ਕੋ ਕਈਆਂ ਕੋਲ ਜਿਹੜੀਆਂ ਸੇਵਾਵਾਂ ਪਹੁੰਚ ਵੀ ਰਹੀਆਂ ਨੇ, ਜਿਨ੍ਹਾਂ ਕੋਲੇ ਨਹੀਂ ਪਹੁੰਚ ਰਹੀਆਂ ਉਹ ਲਗਾਤਾਰ ਜਿਹੜੀਆਂ ਆਪਾਂ ਜਿਹੜੀ ਪਤਾ ਕਰਕੇ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੰਨੀ ਵੱਡੀ ਭੀੜ ਪੈ ਚੁੱਕੀ ਆ ਤੇ ਕੁਛ ਕਿਸੇ ਵੀ ਵੀਰ ਨੂੰ ਇਸ ਦੇ ਵਿੱਚ ਕਿਸੇ ਤਰੀਕਾ ਦਾ ਕੋਈ ਗੁੱਸਾ ਨਹੀਂ ਕਰਨਾ ਚਾਹੀਦਾ। ਬਾਕੀ ਜਿਹੜੇ ਵੀ ਸਮਾਜ ਸੇਵੀ ਵੀਰ ਸੇਵਾ ਲੈ ਕੇ ਆਉਂਦੇ ਨੇ ਉਹਨਾਂ ਦਾ ਤੁਹਾਨੂੰ ਆਦਰ ਸਤਿਕਾਰ ਕਰਨਾ ਚਾਹੁੰਦਾ। ਅਗਲਾ ਖਰੇ ਰੁਪਈਆ ਰੁਪਈਆ ਕਰਕੇ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਲੈ ਕੇ ਆਉਂਦਾ ਤੇ ਆਪਾਂ ਨੂੰ ਕਾਹਲੇ ਨਹੀਂ ਪੈਣਾ ਚਾਹੁੰਦਾ, ਆਪਸ ਵਿੱਚ ਨਹੀਂ ਲੜਨਾ ਚਾਹੀਦਾ। ਜੇਕਰ ਕੋਈ ਸੇਵਾ ਲੈ ਕੇ ਆਇਆ ਤਨੋਂ ਮਨੋਂ ਜਿੰਨੀ ਜਿੰਨੀ ਲੈ ਕੇ ਆਇਆ ਥੋੜ੍ਹੀ ਥੋੜ੍ਹੀ ਜਿੰਨੀ ਜਿੰਨੀ ਉਹ ਵੰਡ ਵਰਤ ਕੇ ਜਿਹੜੀ ਛਕਣ ਦੀ ਕੋਸ਼ਿਸ਼ ਕਰੋ, ਕਿਉਂਕਿ ਸਮਾਂ ਜਿਹੜਾ ਇਹ ਲੰਮਾ ਚੱਲਣਾ। ਇਸ ਕਰਕੇ ਜੇਕਰ ਤੇ ਅੱਜ ਹੀ ਆਪਾਂ ਲੜੀ ਗਏ ਕਿ ਉਹਨੇ ਉਹਨੂੰ ਦੇ ਦਿਓ, ਉਹਨੂੰ ਜ਼ਿਆਦਾ ਦੇ ਦਿਓ, ਉਹਨੂੰ ਘੱਟ ਦੇ ਦਿਓ, ਇਹ ਚੀਜ਼ਾਂ ਦਾ ਆਪਾਂ ਨੂੰ ਥੋੜ੍ਹਾ ਧਿਆਨ ਰੱਖਣ ਦੀ ਲੋੜ ਆ। ਜਿਹੜੇ ਲੋਕ ਬੰਨ੍ਹ ਦੇ ਪਰਲੇ ਪਾਸੇ ਬੁਰੀ ਤਰ੍ਹਾਂ ਡੁੱਬ ਚੁੱਕੇ ਨੇ, ਉਹਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ। ਕੁਛ ਲੋਕ ਬੰਨ੍ਹ ਦੇ ਇਸ ਪਾਸੇ ਰਹਿੰਦੇ ਨੇ, ਉਹਨਾਂ ਦੀਆਂ ਫਸਲਾਂ ਇਸ ਪਾਸੇ ਨੇ, ਉਹਨਾਂ ਦਾ ਵੀ ਉਨਾ ਹੀ ਨੁਕਸਾਨ ਹੋਇਆ ਕਿਉਂਕਿ ਉਹਨਾਂ ਦੀਆਂ ਫਸਲਾਂ ਉਸ ਪਾਸੇ, ਉਹਨਾਂ ਦਾ ਚਾਰਾ ਡੁੱਬ ਚੁੱਕਾ। ਇਸ ਕਰਕੇ ਸਾਰਾ ਕੁਛ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਕਰਕੇ ਦੇਣ ਦੀ ਲੋੜ ਆ, ਕਿਉਂਕਿ ਆਹ ਬੰਨ੍ਹ ਆ, ਬੰਨ੍ਹ ਦੇ ਇਸ ਪਾਸੇ ਵੀ ਜ਼ਮੀਨ ਆ, ਜਿਹੜੇ ਇਸ ਪਾਸੇ ਲੋਕ ਰਹੇ ਨੇ ਬੰਨ੍ਹ ਦੇ ਸੁੱਕੇ ਜਗ੍ਹਾ ਤੇ, ਉਹਨਾਂ ਦੀ ਜ਼ਮੀਨਾਂ ਇੱਧਰ ਨੇ।
ਉਹਨਾਂ ਦਾ ਵੀ ਬਰਾਬਰ ਹੀ ਨੁਕਸਾਨ ਹੋਇਆ, ਕਿਉਂਕਿ ਉਹਨਾਂ ਦਾ ਵੀ ਹਰਾ ਚਾਰਾ ਖਤਮ ਹੋ ਗਿਆ। ਉਹ ਤੂੜੀ ਹੋ ਸਕਦਾ ਚਲੋ ਥੋੜ੍ਹੀ ਬਾਹਲੀ ਅਗਲਾ ਸੁੱਕੇ ਥਾਂ ਤੇ ਪਈ ਹੋਵੇ, ਉਹਨਾਂ ਦੀ ਵੀ ਸੇਵਾ ਆਪਾਂ ਬੜੀ ਸੁਚੱਜੇ ਢੰਗ ਨਾਲ ਕਰਨੀ ਆ। ਜਿਹੜੇ ਸੁੱਕਿਆ ਜਗ੍ਹਾ ਤੇ ਬੈਠੇ ਹੋਏ ਨੇ, ਜਿਨ੍ਹਾਂ ਨੇ ਸੁੱਕਿਆ ਜਗ੍ਹਾ ਤੇ ਘਰ ਨੇ, ਬਾਕੀ ਉਹਨਾਂ ਦੀਆਂ ਫਸਲਾਂ ਜਿਹੜੀਆਂ ਖਰਾਬ ਹੋ ਚੁੱਕੀਆਂ ਨੇ। ਬਾਕੀ ਕਈ ਵਾਰੀ ਆਪਾਂ ਅੱਗੇ ਵੀ ਹਰ ਵੀਡੀਓ ਦੇ ਵਿੱਚ ਗੱਲ ਕਰਦੇ, ਦੂਰੋਂ ਦੂਰੋਂ ਲੋਕ ਆ ਕੇ ਬੰਨਾਂ ਦੇ ਉੱਪਰ ਬੈਠ ਜਾਂਦੇ ਨੇ। ਇਹ ਮੇਰੇ ਵੀਰੋ ਜਿਹੜੇ ਇਲਾਕੇ ਡੁੱਬ ਚੁੱਕੇ ਨੇ, ਥੋੜ੍ਹੀ ਜਿਹੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇਕਰ ਤੁਹਾਨੂੰ ਬੰਨਾਂ ਦੇ ਉੱਪਰ ਬਾਹਰਲੇ ਬੰਦੇ ਦਿਸਦੇ ਨੇ ਸੇਵਾ ਲੈਂਦੇ, ਮਤਲਬ ਕਿ ਕੋਈ ਪਿੰਡੋਂ ਆ ਕੇ ਕੋਈ ਸੇਵਾ ਲੈ ਕੇ ਚਲੇ ਜਾਵੇ, ਬਿਨਾਂ ਵਜ੍ਹਾ ਉਹ ਜਾ ਕੇ ਵੇਚ ਦੇਵੇ, ਇਹ ਥੋੜ੍ਹੀ ਜਿਹੀ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਆ। ਆਪਣੀ ਵੀ ਕੋਸ਼ਿਸ਼ ਆ ਕਿ ਜਿਹੜੀ ਸੇਵਾ ਸਹੀ ਢੰਗ ਨਾਲ ਕੀਤੀ ਜਾਵੇ, ਸਹੀ ਢੰਗ ਨਾਲ ਜਿਹੜੀ ਸਾਰੇ ਲੋਕਾਂ ਤੱਕ ਪਹੁੰਚਾਈ ਜਾਵੇ, ਕਿਉਂਕਿ ਆਪਣਾ ਇਲਾਕੇ ਦੇ ਆਪਣੇ ਡੁੱਬ ਜਾਂਦੇ ਤੇ ਲੋਕ ਜਿਹੜੇ ਹੋਰ ਉਹ ਫਾਇਦਾ ਲੈ ਜਾਂਦੇ ਨੇ। ਇਸ ਕਰਕੇ ਜਿਹੜੇ ਲੋਕ ਸੁੱਕਿਆ ਜਗ੍ਹਾ ਤੇ ਬੈਠੇ ਨੇ ਉਹਨਾਂ ਨੂੰ ਵੀ ਰਾਸ਼ਨ ਦੀ ਲੋੜ ਪੈਂਦੀ ਆ, ਜੇ ਆਪਣੇ ਹਰੇ ਚਾਰੇ ਦੀ ਲੋੜ ਪੈਂਦੀ ਆ, ਕਿਉਂਕਿ ਉਹਨਾਂ ਦੀਆਂ ਫਸਲਾਂ ਇੱਧਰ ਡੁੱਬ ਚੁੱਕੀਆਂ ਨੇ, ਤੂੜੀ ਜਿਹੜੀ ਡੁੱਬ ਚੁੱਕੀ ਆ, ਕਾਫੀ ਨੁਕਸਾਨ ਉਹਨਾਂ ਦਾ ਵੀ ਹੋ ਚੁੱਕਾ। ਬੰਨ੍ਹ ਦੇ ਨਾਲ ਜਿਹੜੇ ਲੋਕ ਬੈਠੇ ਉਹਨਾਂ ਨੂੰ ਵੀ ਸੇਵਾਵਾਂ ਦੀ ਲੋੜ ਆ, ਜਿਹੜੇ ਇੱਧਰ ਆ ਵਿਚਾਰੇ ਡੁੱਬੇ ਉਹਨਾਂ ਦਾ ਲੋੜ ਹੈ ਹੀ ਹੈ ਆ। ਇਸ ਕਰਕੇ ਬੜੇ ਸੁਚੱਜੇ ਢੰਗ ਦੇ ਨਾਲ ਆਪਾਂ ਸੇਵਾ ਕਰਨੀ ਆ, ਕਾਹਲੇ ਨਹੀਂ ਪੈਣਾ। ਤੇ ਲੋਕਾਂ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਬੜੇ ਠਹਿਰਾਅ ਤਰੀਕੇ ਨਾਲ ਤੁਸੀਂ ਜਿਹੜੀਆਂ ਸੇਵਾਵਾਂ ਲਓ ਆਪਦੇ ਆਪਦੇ ਪਿੰਡ ਦੇ। ਜਿਹੜੇ ਕੋਈ ਰਾਜਨੀਤੀ ਛੱਡੋ, ਰਾਜਨੀਤੀ ਇਹ ਕੰਮ ਨਹੀਂ ਚੱਲਣਾ, ਕਿਉਂਕਿ ਰਾਜਨੀਤੀ ਇੱਕ ਵਾਰੀ ਅਸੀਂ ਸੇਵਾ ਲੈ ਕੇ ਆਵਾਂਗੇ, ਦੋ ਵਾਰੀ ਲੈ ਕੇ ਆਵਾਂਗੇ, ਰਾਜਨੀਤੀ ਦੇ ਵਿੱਚ ਇਹ ਕੰਮ ਲੰਮਾ ਸਮਾਂ ਨਹੀਂ ਚੱਲਣਾ, ਕਿਉਂਕਿ ਪਾਣੀ ਲੰਮਾ ਸਮਾਂ ਚੱਲਣਾ। ਤੇ ਆਪਣਾ ਆਪਣਾ ਤੁਸੀਂ ਥੋੜ੍ਹਾ ਜਿਹਾ ਜਿਹੜਾ ਕਾਂਗਰਸ, ਅਕਾਲੀ, ਆਪਣੇ ਭਾਜਪਾ, ਜੋ ਵੀ ਜਿਹੜੇ ਜਿਹੜੀਆਂ ਵੀ ਪਾਰਟੀਆਂ ਹੈਗੀਆਂ, ਆਮ ਆਦਮੀ, ਆਪਣੇ ਸਾਰੀਆਂ ਜਿਹੜੀਆਂ ਇਕੱਠੀਆਂ ਹੋ ਕੇ ਇੱਕ ਗਰੁੱਪ ਪਿੰਡ ਦੇ ਵਿੱਚ ਬਣਾਓ, ਉੱਥੇ ਸਾਰੀ ਜਿਹੜੀ ਸੇਵਾਵਾਂ ਲਵਾਓ, ਬੜੇ ਤਰੀਕੇ ਸੁਚੱਜੇ ਢੰਗ ਨਾਲ ਸਾਰਿਆਂ ਨੂੰ ਆਪਣਾ ਸੇਵਾ ਦਿਓ। ਇਹ ਨਹੀਂ ਕੋਈ ਤਗੜਾ ਵਾ, ਮੰਨ ਕੇ ਚਲੋ ਕਿਸੇ ਦੀ ਜ਼ਮੀਨ ਹੀ ਇੱਧਰ ਆ, ਮੰਨ ਲਓ ਤੀਹ ਕਿੱਲੇ ਜ਼ਮੀਨ ਆਉਂਦੀ ਤੇ ਉਹਦੀ ਇੱਧਰ ਦੀ ਸਾਰੀ ਡੁੱਬ ਗਈ, ਉਹਨੂੰ ਆਪਾਂ ਆਖੀਏ ਯਾਰ ਉਹ ਸੁੱਕੇ ਥਾਂ ਤੇ ਬੈਠਾ ਉਹਨੂੰ ਕੋਈ ਸੇਵਾ ਨਾ ਦਈਏ, ਪਰ ਜੇਕਰ ਚਾਰ ਦੀ ਲੋੜ ਆ ਤੇ ਉਹਨੂੰ ਵੀ ਦੇਣਾ ਚਾਹੀਦਾ, ਕਿਉਂਕਿ ਭਾਵੇਂ ਉਹਦੀ ਤੀਹ ਕਿੱਲੇ ਆ, ਤੀਹ ਕਿੱਲੇ ਵਿੱਚ ਝੋਨਾ ਵੀ ਡੁੱਬ ਚੁੱਕਾ, ਆਪਣੀ ਉਹਦੀ ਫਸਲ ਵੀ ਡੁੱਬ ਚੁੱਕੀ ਆ, ਹਰਾ ਚਾਰਾ ਵੀ ਡੁੱਬ ਚੁੱਕਾ, ਉਹ ਵੀ ਜਿਹੜਾ ਬਰਾਬਰ ਦਾ ਹੱਕਦਾਰ ਹੈ। ਮਾਰ ਕਿਸੇ ਤੇ ਵੀ ਪੈ ਸਕਦੀ ਆ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਕਿ ਜਿਹੜਾ ਮਾੜਾ ਸੰਕਟ ਪੰਜਾਬ ਦੇ ਉੱਤੇ ਚੱਲ ਰਿਹਾ ਇਹ ਜਿਹੜਾ ਛੇਤੀ ਖਤਮ ਹੋ ਜਾਵੇ। ਬਾਕੀ ਮੈਂ ਤੁਹਾਨੂੰ ਰਾਤ ਵੀ ਦੱਸਤਾ ਸੀਗਾ, ਹਰੀਕੇ ਹੈੱਡ ਵਰਕਸ ਜਿਹੜਾ ਪਾਣੀ ਸੀ ਦੋ ਲੱਖ ਤਿਹੱਤਰ ਹਜ਼ਾਰ ਕਿਊਸਿਕ ਆ ਰਿਹਾ ਸੀ, ਦੋ ਲੱਖ ਤਰੇਹਠ ਹਜ਼ਾਰ ਅਗਲੇ ਪਾਸੇ ਛੱਡਿਆ ਜਾ ਰਿਹਾ ਸੀਗਾ। ਤੇ ਜਿਹੜਾ ਆਪਾਂ ਗੱਲ ਕਰੀਏ Pong ਡੈਮ ਦੀ, ਉਹ ਨੜਿਨਵੇਂ ਹਜ਼ਾਰ ਪਾਣੀ ਜਿਹੜਾ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ ਸੀ। ਇਹ ਕੁਝ ਬੇਨਤੀਆਂ ਨੇ ਸਾਰੇ ਜਸਬੀਰ ਜੱਸੀ ਕਲਾਕਾਰ ਵੱਲੋਂ ਜਿਹੜੀਆਂ ਲਗਾਤਾਰ ਨਿਰੰਤਰ ਸੇਵਾਵਾਂ ਭੇਜੀਆਂ ਜਾਣਗੀਆਂ। ਬਹੁਤ ਵੱਡੇ ਪੱਧਰ ਤੇ ਆਪਣੇ ਮਾਝੇ ਇਲਾਕੇ ਦੇ ਵਿੱਚ ਸਾਰੇ ਪਾਸੇ ਦੀਆਂ ਸੇਵਾਵਾਂ ਲਗਾਤਾਰ ਸ਼ੁਰੂ ਹੋ ਚੁੱਕੀਆਂ ਨੇ। ਸਰ ਪੀਪੀ ਸੁਖਵਿੰਦਰ ਥਰੂ ਤੇ ਆਪਣੇ ਅੱਗੇ ਡਿਊਟੀ ਲੱਗੀ ਹੋਈ ਆ, ਆਪਾਂ ਜਿਹੜੀ ਇਹ ਡਿਊਟੀ ਆ ਤਨਦੇਹੀ ਨਾਲ ਨਿਭਾਵਾਂਗੇ। ਸੋ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਇਹ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖੀ ਆ, ਸਤਲੁਜ ਦਰਿਆ ਦੇ ਕੰਢੇ ਕੀ ਹਾਲ ਚੱਲ ਰਿਹਾ, ਬਿਆਸ ਦਰਿਆ ਦੇ ਕੰਢੇ ਕੀ ਹਾਲ ਚੱਲ ਰਿਹਾ, ਕਿੱਥੇ ਕਿੱਥੇ ਕੀ ਕੀ ਸਿਚੁਏਸ਼ਨ ਚੱਲ ਰਹੀ ਆ, ਪਾਣੀ ਦਾ ਕੀ ਕੀ ਮਾਹੌਲ ਚੱਲ ਰਿਹਾ। ਸੋ ਅਗਲੀ ਅਪਡੇਟ ਆਪਾਂ ਜਲਦੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਗਰਾਊਂਡ ਲੈਵਲ ਤੋਂ ਵੀ ਵੱਡੇ ਪੱਧਰ ਤੇ ਆਪਾਂ ਨੂੰ ਜਾਣਾ ਪੈਂਦਾ, ਅਪਡੇਟ ਵੀ ਤੁਹਾਨੂੰ ਜਲਦੀ ਜਿਹੜੀਆਂ ਸਾਰੀਆਂ ਦੇਣੀਆਂ ਪੈਂਦੀਆਂ ਨੇ। ਸੋ ਗਲਤੀ ਮੇਰੇ ਵੀਰੋ ਮਾਫ ਕਰਿਓ, ਵੀਡੀਓ ਜ਼ਰੂਰ ਸ਼ੇਅਰ ਕਰਿਓ, Sukh Lattia ਸਬਸਕ੍ਰਾਈਬ ਕਰਕੇ ਰੱਖ ਲਿਓ। ਬਹੁਤ ਬਹੁਤ ਧੰਨਵਾਦ ਜੀ।